ਹਾਂਜੀ, ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਆਪ ਜੀ ਨੂੰ ਉਸ ਜ਼ਿੰਦਗੀ ਦੇ ਨਾਲ ਰੂਬਰੂ ਕਰਾਉਣ ਜਾ ਰਹੀ ਹਾਂ ਮੈਂ। ਇੱਕ ਐਸੀ ਕਹਾਣੀ ਹੈ ਜੋ ਹੱਡ ਬੀਤੀ ਵੀ ਹੈ, ਕਿਉਂਕਿ ਇੱਕ ਬੱਚਾ ਹੁੰਦਾ ਹੈ, ਉਹ ਜਦੋਂ ਆਪਣੇ ਮਾਪਿਆਂ ਦੇ ਘਰ ਜਵਾਨ ਹੁੰਦਾ ਹੈ, ਪੜ੍ਹਦਾ ਵੀ ਹੈ, ਲੇਕਿਨ ਆਪ ਜੀ ਨੂੰ ਪਤਾ ਹੀ ਹੈ, ਪੁਰਾਣੇ ਸਮੇਂ ਦੇ ਵਿੱਚ ਪਿੰਡਾਂ ਵਿੱਚ ਪੜ੍ਹਾਈ ਜਿਹੜੀ ਹੀ ਜ਼ਰੂਰੀ ਨਹੀਂ ਸੀ ਹੁੰਦੀ। ਘਰ ਦੇ ਖੇਤੀਬਾੜੀ ਦੇ ਕੰਮ ਬਹੁਤ ਜ਼ਰੂਰੀ ਹੁੰਦੇ ਸੀ। ਉਸ ਬੱਚੇ ਨੂੰ ਘਰ ਵਿੱਚ ਉਹ ਸਭ ਤੋਂ ਵੱਡਾ ਹੁੰਦਾ ਹੈ। ਆਪਣੇ ਉਹਦੇ ਚਾਰ ਭਰਾ ਹੁੰਦੇ, ਇੱਕ ਭੈਣ ਹੁੰਦੀ ਹੈ। ਉਹ ਬੱਚਾ ਜਿਹੜਾ ਹੁੰਦਾ ਹੈ, ਬੇਟਾ, ਉਹਨੂੰ ਪੜ੍ਹਾਈ ਵਿੱਚ ਮਨ ਨਹੀਂ ਲੱਗਦਾ ਤੇ ਕਹਿੰਦੇ, ਖੇਤੀਬਾੜੀ ਵਿੱਚ ਤੂੰ ਕੰਮ ਕਰ। ਉਹ ਖੇਤੀਬਾੜੀ ਵਿੱਚ ਵੀ ਕੰਮ ਨਹੀਂ ਕਰਨਾ ਚਾਹੁੰਦਾ ਤੇ ਉਸ ਬੱਚੇ ਨੂੰ ਕਿਹਾ ਜਾਂਦਾ ਹੈ ਕਿ ਜਾ ਤੂੰ ਘਰੋਂ ਬਾਹਰ, ਜਿੱਥੇ ਤੇਰਾ ਦਿਲ ਕਰਦਾ ਹੈ ਕੰਮ ਕਰਨ ਨੂੰ, ਤੂੰ ਕੰਮ ਕਰ। ਉਹ ਬੱਚਾ ਕੀ ਕਰਦਾ ਹੈ ਕਿ ਆਪਣੇ ਇੱਕ ਪਿੰਡ ਦੇ ਕਿਸੇ ਬੰਦੇ ਦੇ ਨਾਲ ਦਿੱਲੀ ਚਲਾ ਜਾਂਦਾ ਹੈ। ਜਦੋਂ ਉਹ ਦਿੱਲੀ ਜਾਂਦਾ ਹੈ, ਕਾਫੀ ਪੁਰਾਣੇ ਸਮੇਂ ਦੀ ਗੱਲ ਹੈ ਇਹ। ਜਦੋਂ ਦਿੱਲੀ ਜਾਂਦਾ ਹੈ ਤੇ ਦਿੱਲੀ ਵਿੱਚ ਜਿੰਨਾ ਕੁ ਹੋ ਸਕਦਾ ਹੈ, ਹੈ ਤੇ ਬੱਚਾ ਹੀ, ਕੰਮ ਕਰਦਾ ਹੈ, ਜਵਾਨ ਹੁੰਦਾ ਹੈ। ਕੋਈ 4-5 ਸਾਲ ਉਹ ਘਰ ਵਾਪਸ ਮੋੜਾ ਨਹੀਂ ਪਾਉਂਦਾ, ਘਰ ਮੁੜ ਕੇ ਨਹੀਂ ਆਉਂਦਾ। ਫਿਰ ਇੱਕ ਦਿਨ ਉਹ ਹੀ ਬੱਚਾ ਜਿਹੜਾ ਹੁੰਦਾ ਹੈ, ਉਸੇ ਬੰਦੇ ਦੇ ਨਾਲ ਵਾਪਸ ਜਦੋਂ ਦਿੱਲੀ ਤੋਂ ਆਪਣੇ ਪਿੰਡ ਆਉਂਦਾ ਹੈ ਤੇ ਉਸ ਬੱਚੇ ਨੂੰ ਬੜਾ ਚਾਅ ਹੁੰਦਾ ਹੈ ਕਿ ਮੈਂ ਆਪਣੇ ਘਰ ਵਿੱਚ ਆਇਆ ਹਾਂ। ਘਰ ਵਿੱਚ ਆ ਕੇ ਉਹ ਬੜਾ ਖੁਸ਼ ਹੁੰਦਾ ਹੈ ਆਪਣੇ ਮਾਪਿਆਂ ਨੂੰ ਮਿਲ ਕੇ। ਮਾਂ ਬਾਪ ਵੀ ਬੜੇ ਖੁਸ਼ ਹੁੰਦੇ ਹਨ। ਲੇਕਿਨ ਹੁੰਦਾ ਕੀ ਹੈ, ਰਾਤ ਨੂੰ ਜਦੋਂ ਸੌਣ ਲੱਗਦੇ ਹਨ, ਬੱਚਾ ਆਪਣੇ ਜਿਹੜੇ ਬੈਗ ਸ਼ੈਗ ਜੋ ਵੀ ਹੁੰਦਾ ਹੈ, ਥੋੜ੍ਹਾ ਬਹੁਤਾ ਸਮਾਨ ਉਹਦੇ ਕੋਲ, ਉਹ ਰੱਖਦਾ ਹੈ, ਆਪਣੇ ਕੱਪੜੇ ਜਿਹੜੇ ਹੈ ਚੇਂਜ ਕਰਦਾ ਹੈ ਤੇ ਕਿੱਲੀ ਨਾਲ ਟੰਗ ਦਿੰਦਾ ਹੈ। ਜਦੋਂ ਕਿੱਲੀ ਨਾਲ ਟੰਗਦਾ ਹੈ ਤੇ ਸੌਂ ਜਾਂਦਾ ਹੈ। ਘਰਦਿਆਂ ਨੂੰ ਲੱਗਦਾ ਹੈ ਕਿ ਬੱਚਾ ਸੌਂ ਗਿਆ ਹੈ ਤੇ ਉਹਨੂੰ ਸੁੱਤੇ ਨੂੰ ਦੇਖ ਕੇ ਕਿ ਇਹ ਸੁੱਤਾ ਹੈ, ਤੇ ਉਹਦਾ ਪਿਤਾ ਉਹਦੀ ਮਾਤਾ ਨੂੰ ਕਹਿੰਦਾ ਹੈ ਕਿ ਇਹਦੀ ਜੇਬ ਵਿੱਚ ਵੇਖ ਕੀ ਹੈ, ਇਹਦੀ ਜੇਬ ਵਿੱਚ ਦੇਖ ਕਿੰਨੇ ਪੈਸੇ ਕਮਾ ਕੇ ਲੈ ਕੇ ਆਇਆ ਹੈ। ਤੇ ਉਹਦੀ ਜੇਬ ਵਿੱਚ ਜ਼ਿਆਦਾ ਪੈਸੇ ਨਹੀਂ ਹੁੰਦੇ। ਪੁਰਾਣੇ ਸਮਿਆਂ ਵਿੱਚ ਪੈਸਿਆਂ ਦੀ ਜਿਹੜੀ ਕੀਮਤ ਵੀ ਹੁੰਦੀ ਹੈ, ਉਸ ਸਮੇਂ ਵਿੱਚ ਕਮਾਈ ਘੱਟ ਹੁੰਦੀ ਹੈ।
ਤੇ ਉਹ ਫਿਰ ਬੱਚੇ ਨੂੰ ਨਾ, ਬੱਚਾ ਦੇਖ ਲੈਂਦਾ ਹੈ ਕਿ ਮੇਰੀ ਜੇਬ ਦੇਖੀ ਜਾ ਰਹੀ ਹੈ, ਬੈਗ ਦੇਖਿਆ ਜਾ ਰਹਾ ਹੈ ਕਿ ਇਹ ਲੈ ਕੇ ਆਇਆ ਹੈ, ਬਾਹਰੋਂ ਆਇਆ ਹੈ। ਵੀ ਇਹਨਾਂ ਨੂੰ ਇੰਨਾ ਨਹੀਂ ਹੋਇਆ ਕਿ ਬੱਚਾ ਘਰ ਵਾਪਸ ਆਇਆ ਹੈ। ਹਾਲੇ ਕਿ ਉਹ ਜ਼ਮੀਨਾਂ ਜਾਇਦਾਦਾਂ ਵਾਲੇ ਹੁੰਦੇ ਹਨ ਮਾਪੇ। ਤੇ ਪਿਤਾ ਦੇ ਮੂੰਹੋਂ ਅਚਾਨਕ ਹੀ ਨਿਕਲ ਜਾਂਦਾ ਹੈ ਕਿ ਇਹ ਆਇਆ ਕੀ ਕਰਨ ਹੈ, ਇਹ ਕਿਉਂ ਆਇਆ ਹੈ ਇੱਥੇ? ਲੇਕਿਨ ਬੱਚਾ ਜਿਹੜਾ ਹੈ ਨਾ, ਉਹ ਸੋਚ ਕੇ ਆਇਆ ਹੁੰਦਾ ਹੈ ਕਿ ਹੁਣ ਮੈਂ ਦਿੱਲੀ ਵਾਪਸ ਨਹੀਂ ਜਾਣਾ, ਮੈਂ ਇੱਥੇ ਹੀ ਰਹਿਣਾ ਹੈ ਪਿੰਡ ਵਿੱਚ, ਆਪਣੇ ਘਰ ਮਾਪਿਆਂ ਦੇ ਕੋਲ, ਭੈਣ ਭਰਾਵਾਂ ਦੇ ਕੋਲ। ਲੇਕਿਨ ਪਿਤਾ ਦੇ ਮੂੰਹ ਦੀ ਇੰਨੀ ਗੱਲ ਸੁਣ ਕੇ ਬੱਚਾ ਨਿਰਾਸ਼ ਹੋ ਜਾਂਦਾ ਹੈ ਤੇ ਕਹਿੰਦਾ ਹੈ ਕਿ ਸਾਰੀ ਰਾਤ ਉਹਦੀ ਨਾ ਅੱਖਾਂ ਵਿੱਚ ਹੀ ਨੀਂਦ ਗੁਜ਼ਰ ਜਾਂਦੀ ਹੈ, ਉਹ ਸੌਂਦਾ ਹੀ ਨਹੀਂ। 2-3 ਦਿਨ ਉਹ ਬੜੀ ਮੁਸ਼ਕਲ ਉੱਥੇ ਕੱਢਦਾ ਹੈ। ਤੇ ਜਿਹੜਾ ਉਹ ਬੰਦਾ ਪਿੰਡ ਦਾ ਜਿਹੜਾ ਹੁੰਦਾ ਹੈ ਜੱਟ, ਉਹ ਜਾਣ ਲੱਗਦਾ ਹੈ ਤੇ ਆਉਂਦਾ ਹੈ ਘਰ ਮਿਲਣ ਵਾਸਤੇ ਤੇ ਸਿਰ 'ਤੇ ਹੱਥ ਰੱਖਦਾ ਹੈ, "ਚੰਗਾ ਪੁੱਤਰ, ਮੈਂ ਚੱਲਿਆ ਹਾਂ।" ਲੇਕਿਨ ਉਹ ਬੱਚਾ ਜਿਹੜਾ ਹੁੰਦਾ ਹੈ, ਆਪਣਾ ਬੈਗ ਚੁੱਕ ਕੇ ਨਾਲ ਹੀ ਜਾਂਦਾ ਹੈ ਕਿ ਮੈਂ ਵੀ ਤੁਹਾਡੇ ਨਾਲ ਹੀ ਜਾਣਾ ਹੈ। ਉੱਥੇ ਫਿਰ ਉਹ ਬੱਚਾ ਮਨ ਲਾ ਕੇ ਕੰਮ ਕਰਦਾ ਹੈ। ਉੱਥੇ ਕੰਮ ਕਰਦਿਆਂ ਕਰਦਿਆਂ ਬੱਚੇ ਨੂੰ ਇੱਕ ਸੋਝੀ ਆਉਂਦੀ ਹੈ ਕਿ ਪੈਸੇ ਬਿਨਾਂ ਜ਼ਿੰਦਗੀ ਅਧੂਰੀ ਹੈ। ਉਹ ਫਿਰ ਕੀ ਕਰਦਾ ਹੈ ਕਿ ਉਸ ਬੰਦੇ ਦੇ ਨਾਲ, ਉਹ ਬੰਦਾ ਕਹਿੰਦਾ ਹੈ ਕਿ ਮੈਂ ਚੱਲਿਆ ਹਾਂ ਬੰਬੇ, ਬੰਬਈ ਚੱਲਿਆ ਹਾਂ। ਤੇ ਉਹ ਬੱਚਾ ਵੀ ਨਾਲ ਹੀ ਚਲਾ ਜਾਂਦਾ ਹੈ ਕਿ ਮੈਂ ਵੀ ਨਾਲ ਹੀ ਜਾਣਾ ਹੈ, ਬੰਬੇ ਜਾਣਾ ਹੈ ਮੈਂ ਵੀ ਨਾਲ। ਤੇ ਬੰਬੇ ਜਦੋਂ ਜਾਂਦਾ ਹੈ ਨਾਲ, ਤੇ ਬੱਚਾ ਜਿਹੜਾ ਹੁੰਦਾ ਹੈ, ਬਹੁਤ ਹੀ ਵੱਡਾ ਦਿਮਾਗ ਬੱਚੇ ਦਾ ਹੋ ਜਾਂਦਾ ਹੈ, ਬਹੁਤ ਹੀ ਸਿਆਣਾ ਹੋ ਜਾਂਦਾ ਹੈ। ਬੱਚਾ ਸਿਆਣਾ ਹੁੰਦਿਆਂ ਹੁੰਦਿਆਂ, ਉਹਨਾਂ ਦੇ ਨਾਲ ਕੰਮ ਕਰਦਿਆਂ ਕਰਦਿਆਂ ਇੰਨਾ ਹੁਨਰ, ਇੰਨਾ ਹੁਨਰ ਸਿੱਖ ਜਾਂਦਾ ਹੈ ਕਿ ਉਹ ਫਿਰ ਇੱਕ ਦਿਨ ਕਾਮਯਾਬ ਹੋ ਜਾਂਦਾ ਹੈ, ਠੇਕੇਦਾਰ ਬਣ ਜਾਂਦਾ ਹੈ, ਕਾਰਪੈਂਟਰ ਠੇਕੇਦਾਰ। ਠੇਕੇਦਾਰ ਬਣਦਾ ਹੈ ਜਦੋਂ, ਤੇ ਉਹਦੀ ਜਗ੍ਹਾ ਜਗ੍ਹਾ, ਹਰ ਜਗ੍ਹਾ ਉਹਦੀ ਮਸ਼ਹੂਰੀ ਹੁੰਦੀ ਹੈ ਕਿ ਉਹ ਠੇਕੇਦਾਰ ਜਿਹੜਾ ਹੈ ਬਹੁਤ ਹੀ ਵਧੀਆ ਹੈ, ਜਿਹਨੇ ਕੰਮ ਕਰਾਉਣਾ ਹੈ ਉਹਦੇ ਕੋਲੋਂ ਹੀ ਕਰਾਓ। ਅੱਗੇ ਜਾ ਕੇ ਫਿਰ ਘਰਦਿਆਂ ਨੂੰ ਇੰਨਾ ਪਤਾ ਹੀ ਨਹੀਂ ਹੁੰਦਾ ਕਿ ਬੱਚਾ ਸਾਡਾ ਕਿੱਥੇ ਹੈ। ਉਹ ਸੋਚਦੇ ਹੀ ਨਹੀਂ ਕਿ ਬੱਚਾ ਦਿੱਲੀਓਂ ਵਾਪਸ ਕਿਉਂ ਨਹੀਂ ਆਇਆ। ਫਿਰ ਉਹ ਜੱਟ ਹੁੰਦਾ ਜਿਹੜਾ ਬੰਬੇ ਤੋਂ ਆਪਣੇ ਘਰ ਵਾਪਸ ਆਉਂਦਾ, ਬੱਚੇ ਨੂੰ ਕਹਿੰਦਾ ਕਿ ਚੱਲ ਚੱਲੀਏ ਨਾਲ, ਜਾਣਾ ਹੈ ਮੇਰੇ ਨਾਲ, ਕਿਉਂਕਿ ਹੁਣ ਉਹ ਮੁੰਡਾ ਜਵਾਨ ਹੋ ਚੁੱਕਿਆ ਹੈ, 23-24 ਸਾਲ, 25 ਸਾਲ ਦਾ ਹੋ ਜਾਂਦਾ ਹੈ। ਤੇ ਬੱਚਾ ਕਹਿੰਦਾ, ਮੈਂ ਨਹੀਂ ਜਾਣਾ, ਮੈਂ ਇੱਥੇ ਹੀ ਰਹਿਣਾ ਹੈ ਬੰਬੇ ਸ਼ਹਿਰ ਵਿੱਚ ਹੀ। ਬੰਬੇ ਸ਼ਹਿਰ ਵਿੱਚ ਉਹ ਬੱਚਾ ਕਾਮਯਾਬ ਹੋ ਜਾਂਦਾ। ਇੰਨੀ ਕਾਮਯਾਬੀ ਹੁੰਦੀ ਹੈ ਕਿ ਜਗ੍ਹਾ ਜਗ੍ਹਾ ਤੋਂ ਉਹਨੂੰ ਠੇਕੇ ਆਉਣ ਲੱਗ ਪੈਂਦੇ ਹਨ। ਠੇਕੇਦਾਰ ਬਣ ਜਾਂਦਾ ਹੈ ਮਸ਼ਹੂਰ ਬੰਬੇ ਦਾ।
ਫਿਰ ਉਹ ਘਰ ਜਦੋਂ ਆਉਂਦਾ ਹੈ ਨਾ, ਤੇ ਜਿਹੜਾ ਜੱਟ ਹੁੰਦਾ ਹੈ, ਉਹ ਆਉਂਦਾ ਹੈ ਤੇ ਘਰ ਆ ਕੇ ਕਹਿੰਦਾ ਹੈ ਕਿ ਤੁਹਾਡੇ ਮੁੰਡੇ ਨੇ ਤੇ ਝੰਡੇ ਗੱਡ ਦਿੱਤੇ ਬੰਬੇ ਸ਼ਹਿਰ ਵਿੱਚ। ਉਹ ਤੇ ਇੰਨੀਆਂ ਤਰੱਕੀਆਂ ਕਰ ਗਿਆ ਹੈ ਕਿ ਉਹਨੂੰ ਹੁਣ ਰੋਟੀ ਖਾਣ ਦਾ ਵੀ ਟਾਈਮ ਨਹੀਂ ਹੈ ਉਹਦੇ ਕੋਲ। ਫਿਰ ਮਾਪੇ ਉਹਦੇ ਹੱਥ ਨਾ, ਜੱਟ ਦੇ ਹੱਥ ਚਿੱਠੀ ਲਿਖ ਕੇ ਭੇਜਦੇ ਹਨ ਕਿ ਤੂੰ ਆ ਜਾ ਘਰ, ਸਾਡਾ ਤੈਨੂੰ ਮਿਲਣ ਨੂੰ ਦਿਲ ਕਰਦਾ ਹੈ। ਲੇਕਿਨ ਬੱਚਾ ਨਹੀਂ ਆਉਂਦਾ। ਬੱਚੇ ਨੂੰ ਉਹਨਾਂ ਨੇ ਕਿਹਾ ਹੁੰਦਾ ਹੈ ਕਿ ਅਸੀਂ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਦੱਸ ਦਿੱਤਾ ਕਿ ਤੂੰ ਬਹੁਤ ਹੀ ਕਾਮਯਾਬ ਹੋ ਗਿਆ ਹੈ, ਤੇ ਇਸ ਕਰਕੇ ਹੁਣ ਅਗਲੀ ਜਿਹੜੀ ਲੋਹੜੀ ਆਉਣੀ ਹੈ, ਅਸੀਂ ਲੋਹੜੀ ਤੇ, ਪਿੰਡ ਵਾਲੇ ਕਹਿੰਦੇ ਆ ਕਿ ਲੋਹੜੀ ਮਨਾਉਣੀ ਹੈ ਤੇ ਲੋਹੜੀ ਵੰਡਣੀ ਹੈ। ਲੋਹੜੀ ਵੰਡਣ ਦਾ ਸੋਚਦੇ ਹਨ ਤੇ ਬੱਚਾ ਜਿਹੜਾ ਮੁੰਡਾ ਹੁੰਦਾ ਹੈ, ਉਹ ਕੀ ਕਰਦਾ ਹੈ ਕਿ ਉਹਨਾਂ ਨੂੰ ਪੈਸੇ ਭੇਜ ਦਿੰਦਾ ਹੈ, ਪੈਸੇ ਜ਼ਿਆਦਾ ਭੇਜ ਦਿੰਦਾ ਹੈ। ਪੁਰਾਣੇ ਸਮੇਂ ਦੇ ਵਿੱਚ ਕਹਿੰਦੇ ਨੇ ਕਿ 20,000 ਰੁਪਈਆ ਵੀ ਬਹੁਤ ਜ਼ਿਆਦਾ ਹੁੰਦਾ ਸੀ। ਡਾਕੀਆ ਲੈ ਕੇ ਆਉਂਦਾ ਹੈ ਨਹਿਰੋਂ ਨਹਿਰ ਪੈਸਾ, ਤੇ ਡਾਕੀਆ ਡਰਦਾ ਡਰਦਾ ਆਉਂਦਾ ਹੈ ਕਿ ਕਿਤੇ ਮੇਰੇ ਕੋਲੋਂ ਪੈਸਾ ਲੁੱਟਿਆ ਨਾ ਜਾਵੇ ਤੇ ਮੈਂ ਕੀ ਮੂੰਹ ਦਿਖਾਵਾਂਗਾ। ਉਹ ਮੁੰਡਾ ਜਿਹੜਾ ਹੁੰਦਾ ਹੈ, ਹਰ ਲੋਹੜੀ ਤੇ, ਹਰ ਦੀਵਾਲੀ ਤੇ ਉਹਨਾਂ ਨੂੰ, ਮਾਪਿਆਂ ਨੂੰ ਪੈਸਾ ਭੇਜਦਾ ਹੈ ਕਿ ਦੀਵਾਲੀ ਤੇ ਵੀ ਤੁਸੀਂ ਇੱਦਾਂ ਕਰੋ, ਦੀਵਾਲੀ ਖੁੱਲ੍ਹੇ ਦਿਲ ਨਾਲ ਪਿੰਡ ਵਾਲਿਆਂ ਨਾਲ ਮਨਾਇਆ ਕਰੋ, ਮੈਂ ਤੁਹਾਨੂੰ ਪੈਸਾ ਭੇਜੀ ਜਾਵਾਂਗਾ। ਲੇਕਿਨ ਘਰ ਵਾਪਸ ਨਹੀਂ ਆਉਂਦਾ। ਫਿਰ ਹੌਲੀ ਹੌਲੀ ਡਾਕੀਏ ਨੇ ਇੱਕ ਦਿਨ ਹੱਥ ਹੀ ਜੋੜ ਦਿੱਤੇ ਕਿ ਮੈਂ ਤੁਹਾਡੇ ਮੁੰਡੇ ਦੇ ਜਿਹੜੇ ਪੈਸੇ ਨਹੀਂ ਲੈ ਕੇ ਆਉਣੇ, ਮੈਨੂੰ ਆਪਣੀ ਜਾਨ ਪਿਆਰੀ ਹੈ। ਫਿਰ ਇੱਕ ਦਿਨ ਸਮਾਂ ਬੀਤਦਾ ਹੈ, ਪਿਓ ਜਿਹੜਾ ਹੁੰਦਾ ਹੈ, ਮਾਂ ਹੁੰਦੀ ਹੈ ਜਿਹੜੀ, ਉਹ ਕਹਿੰਦੀ ਹੈ ਕਿ ਤੂੰ ਆ ਘਰ, ਸਾਡਾ ਦਿਲ ਕਰਦਾ ਹੈ ਤੈਨੂੰ ਮਿਲਣ ਨੂੰ। ਜਦੋਂ ਆਉਂਦਾ ਹੈ ਤੇ ਉਹ ਆਉਂਦਾ ਕਿੱਦਾਂ ਹੈ? ਜਹਾਜ਼ ਵਿੱਚ, ਜਹਾਜ਼ ਵਿੱਚ। ਫਿਰ ਉਹ ਮੁੰਡੇ ਦਾ ਇੱਕ ਨਾ ਡਰੈਸ ਜਿਹੜੀ ਹੁੰਦੀ ਹੈ ਨਾ, ਉਹ ਐਸੀ ਚੇਂਜ ਹੁੰਦੀ ਹੈ, ਵਾਈਟ ਪੈਂਟ, ਵਾਈਟ ਸ਼ਰਟ ਤੇ ਕਾਲੀ ਪੱਗ। ਬਸ ਉਹਦਾ ਡਰੈਸ ਕੋਡ ਇਹੋ ਹੀ ਹੁੰਦਾ ਹੈ, ਉਹ ਇਹੋ ਹੀ ਡਰੈਸ ਪਾਉਂਦਾ ਹੈ, ਇਸੇ ਡਰੈਸ ਵਿੱਚ ਹੀ ਉਹ ਫੋਟੋਆਂ ਖਿਚਾਉਂਦਾ ਹੈ। ਘਰ ਜਦੋਂ ਆਉਂਦਾ ਹੈ, ਸਾਰਾ ਪਿੰਡ ਮਿਲ ਕੇ ਖੁਸ਼ੀਆਂ ਮਨਾਉਂਦੇ ਹਨ। ਫਿਰ ਉਹਨੂੰ ਮੁੰਡੇ ਨੂੰ ਕਿਹਾ ਜਾਂਦਾ ਹੈ ਕਿ ਅਸੀਂ ਤੇਰਾ ਵਿਆਹ ਕਰਨਾ ਹੈ। ਵਿਆਹ ਵੀ ਹੁੰਦਾ ਹੈ ਮੁੰਡੇ ਦਾ। ਵਿਆਹ ਕਰਨ ਤੋਂ ਬਾਅਦ ਫਿਰ ਉਹ ਆਪਣੀ ਜਿਹੜੀ ਨਾਲ ਦੀ ਵਹੁਟੀ ਹੁੰਦੀ ਹੈ, ਉਹਨੂੰ ਨਹੀਂ ਛੱਡ ਕੇ ਜਾਂਦਾ, ਉਹਨੂੰ ਨਾਲ ਹੀ ਬੰਬੇ ਸ਼ਹਿਰ ਵਿੱਚ ਲੈ ਕੇ ਚਲਾ ਜਾਂਦਾ ਹੈ। ਇਹ ਕਹਾਣੀ ਜਿਹੜੀ ਹੈ ਨਾ, ਇਹ ਬਹੁਤ ਹੀ ਵੱਡੀ ਕਹਾਣੀ ਹੈ। ਇਹ ਜ਼ਿੰਦਗੀ ਤੇ ਆਧਾਰ ਕਹਾਣੀ ਹੈ। ਇਹ ਕੋਈ ਕਿਤਾਬਾਂ ਤੋਂ ਪੜ੍ਹੀ ਹੋਈ ਕਹਾਣੀ ਨਹੀਂ ਹੈ। ਇਹਦਾ ਭਾਗ ਪਹਿਲਾ ਹੈ ਇਹ ਵਾਲਾ। ਅੱਗੇ ਆਉਂਦਿਆਂ ਆਉਂਦਿਆਂ ਤੁਹਾਨੂੰ ਮੈਂ ਸਾਰਿਆਂ ਨੂੰ ਦੂਜਾ ਭਾਗ ਵੀ ਦੱਸਾਂਗੀ।
ਕਿਉਂਕਿ ਕਿੱਥੋਂ ਤੱਕ ਪੁੱਜਿਆ ਮੁੰਡਾ ਕੁਆਰਿਆਂ ਹੁੰਦਿਆਂ, ਫਿਰ ਵਿਆਹ ਤੋਂ ਬਾਅਦ ਕਿੱਥੋਂ ਤੱਕ ਪੁੱਜਿਆ, ਫਿਰ ਉਹਦੇ ਪਿੱਛੇ ਜਿਹੜੇ ਰਿਸ਼ਤੇਦਾਰ, ਭੈਣ ਭਰਾ ਕਿੱਦਾਂ ਉਹਦੇ ਪਿੱਛੇ ਆਉਂਦੇ ਹਨ ਕਿ ਸਾਨੂੰ ਵੀ ਰੱਖ ਲਾ ਆਪਣੇ ਨਾਲ ਕੰਮ 'ਤੇ, ਅਸੀਂ ਵੀ ਤੇਰੇ ਨਾਲ ਕੰਮ 'ਤੇ ਰਹਿਣਾ ਹੈ। ਤੇ ਕਿੱਥੇ ਕਿੱਥੇ ਆ ਕੇ ਉਹਨੂੰ ਧੋਖਾ ਵੀ ਹੁੰਦਾ ਹੈ, ਉਹਦੇ ਬੱਚਿਆਂ ਨੂੰ ਧੋਖਾ ਦਿੱਤਾ ਜਾਂਦਾ ਹੈ। ਇਹ ਸਾਰੀ ਹੀ ਹਿਸਟਰੀ, ਸਾਰੀ ਕਹਾਣੀ ਮੈਂ ਆਪ ਸਾਰਿਆਂ ਨੂੰ ਦੱਸਣਾ ਚਾਹਾਂਗੀ, ਕਿਉਂਕਿ ਉਹ ਇਨਸਾਨ ਦੁਨੀਆ ਉੱਤੇ ਨਹੀਂ ਹੈ। ਉਹਨੂੰ ਹੁਣ ਉਸ ਇਨਸਾਨ ਨੂੰ ਗਏ ਹੋਏ ਨੂੰ ਕੋਈ 32-33 ਸਾਲ ਹੋ ਗਏ ਹਨ ਦੁਨੀਆ ਤੋਂ ਗਏ ਨੂੰ। ਤੋ ਮੈਂ ਤਦ ਹੀ ਦੱਸ ਰਹੀ ਹਾਂ ਕਿ ਜ਼ਖਮ ਜਿਹੜੇ ਹੈ ਦਿਲ ਦੇ ਬੜੇ ਹੀ ਗਹਿਰੇ ਹਨ, ਲੇਕਿਨ ਦੱਸਣੇ ਵੀ ਜ਼ਰੂਰੀ ਹਨ। ਜੇ ਦੱਸਾਂਗੇ ਨਹੀਂ ਤੇ ਫਿਰ ਕਿੱਦਾਂ ਲੋਕਾਂ ਨੂੰ ਪਤਾ ਚੱਲੇਗਾ ਕਿ ਜਿਹੜੇ ਬੱਚੇ ਨੂੰ, ਜਿਹੜੇ ਮੁੰਡੇ ਨੂੰ ਧੱਕੇ ਦਿੱਤੇ ਜਾਂਦੇ ਹਨ ਕਿ ਤੂੰ ਕੀ ਕਮਾਇਆ ਹੈ। ਹਾਲਾਂਕਿ ਘਰ ਵਿੱਚ ਸਭ ਕੁਝ ਹੁੰਦਿਆਂ ਸਿੰਦਿਆਂ ਸਾਰਾ ਕੁਝ ਹੀ ਹੁੰਦਾ ਹੈ ਘਰ ਵਿੱਚ, ਫੇਰ ਵੀ ਉਹਨੂੰ ਕਿਹਾ ਜਾਂਦਾ ਹੈ ਕਿ ਤੂੰ ਆਪੇ ਕਰ ਕਮਾਈ ਆਪਣੀ, ਆਪੇ ਕਮਾ ਤੇ ਆਪੇ ਖਾ। ਕਈ ਮਾਪੇ ਐਸੇ ਵੀ ਹੁੰਦੇ ਹਨ ਕਿ ਆਪਣੇ ਜਿਗਰ ਦੇ ਟੋਟੇ ਨੂੰ ਆਪਣੇ ਦਿਲੋਂ ਦੂਰ ਨਹੀਂ ਕਰਦੇ। ਲੇਕਿਨ ਅੱਜ ਦਾ ਸਮਾਂ ਦੇਖੋ, ਲੋਕ ਬਾਹਰ ਦੇ ਦੇਸ਼ ਵੀ ਜਾ ਰਹੇ ਹਨ ਪੈਸਾ ਕਮਾਉਣ ਵਾਸਤੇ, ਲੇਕਿਨ ਅਗਰ ਉਹੀਓ ਬੱਚੇ ਅਗਰ ਮਾਪਿਆਂ ਦੇ ਕੋਲ ਰਹਿਣ, ਆਪਣੇ ਕੋਲ ਆਪਣੀ ਗ੍ਰਹਿਸਤੀ ਵਸਾਉਣ, ਤੇ ਮਾਪਿਆਂ ਨੂੰ ਵੀ ਠੰਡ ਪੈਂਦੀ ਹੈ। ਅੱਜ ਕੱਲ੍ਹ ਲੋਕੀ ਪੈਸੇ ਦੇ ਪਿੱਛੇ ਪੈ ਗਏ ਹਨ। ਇਹ ਕਹਾਣੀ ਹੱਡ ਬੀਤੀ ਹੈ। ਇਹ ਕਹਾਣੀ ਮੈਂ ਹਰ ਇੱਕ ਭਾਗ ਦੇ ਨਾਲ ਦੱਸਾਂਗੀ, A ਤੋਂ ਲੈ ਕੇ Z ਤੱਕ। ਹਾਲਾਂਕਿ ਸਾਨੂੰ ਇੰਨਾ ਨਹੀਂ ਪਤਾ ਕਿ ਵਿਆਹ ਤੋਂ ਬਾਅਦ, ਕਿਉਂਕਿ ਵਿਆਹ ਤੋਂ ਬਾਅਦ ਤੇ ਬੱਚੇ ਬਾਅਦ ਵਿੱਚ ਹੋਏ, 4-5 ਸਾਲ ਬਾਅਦ ਬੱਚੇ ਹੋਏ ਉਹਦੇ, ਬੇਟਾ ਹੋਇਆ, ਬੇਟੀ ਹੋਈ, ਦੋ ਬੱਚੇ ਹੋਏ ਉਹਦੇ। ਇਹ ਅੱਗੇ ਜਾ ਕੇ ਕਹਾਣੀ ਆਪ ਸਾਰਿਆਂ ਨੂੰ ਦੱਸਾਂਗੀ, ਕਿਉਂਕਿ ਵੀਡੀਓ ਜਿਹੜੀ ਹੈ ਬਹੁਤ ਹੀ ਜ਼ਿਆਦਾ ਲੰਬੀ ਹੋ ਜਾਣੀ ਹੈ। ਇਸ ਕਰਕੇ ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ।